ਨਾਮੀ ਕੋਰ ਮੇਰਾ ਨਾਮ ਸਰਲਾਬ ਸਿੰਘ ਹੈ ਕਿਹਨੇ ਬੰਤੋਂ ਸਟਾਫਗੜ ਤੋਂ ਕੀ ਮਸਲਾ ਸਰ ਮਸਲਾ ਇਹ ਹੈਗਾ ਵੀ ਇੱਤਕੀ ਪੰਚਾਇਤੀ ਚੋਣਾਂ 2024 ਚ ਚੱਲ ਰਹੀਆਂ ਨੇ ਜੋ ਸਾਡੇ ਵਰ ਖਿਲਾਫ ਕੈਂਡੀਡੇਟ ਮਨਜੀਤ ਸਿੰਘ ਖੜਾ ਹੈ ਤੇ ਦੋ ਪੰਚ ਨੇ ਇੱਕ ਮਨਜੀਤ ਸਿੰਘ ਪੁੱਤਰ ਬਲਬੀਰ ਸਿੰਘ ਇੱਕ ਗੰਗਾ ਸਿੰਘ ਪੁੱਤਰ ਜਰਨੈਲ ਸਿੰਘ ਤੇ ਮਨਜੀਤ ਸਿੰਘ ਤੇ ਸਤਨਾਮਕੌਰ ਇਹ ਜੋਗਿੰਦਰ ਸਿੰਘ ਦੇ ਬੇਟੇ ਨੇ ਜੀ ਤਿੰਨੋਂ ਆ ਤੇ 2011 ਦੇ ਵਿੱਚ ਸਰਦਾਰ ਦਰਸ਼ਨ ਸਿੰਘ ਦੀ ਸਰਪੰਚ ਨੇ ਇੱਕ ਕੋਰਟ ਦੇ ਵਿੱਚ ਰਿੱਟ ਦਾਇਰ ਕੀਤੀ ਸੀ ਜਿਸ ਦੇ ਵਿੱਚ ਇਹਨਾਂ ਦਾ ਨਜਾਇਜ਼ ਕਬਜ਼ਾ ਸ਼ੋਅ ਹੋਇਆ ਜਿਸ ਤੇ ਮਾਨਯੋਗ ਕੋਰਟ ਨੇ ਉਹ ਕਬਜ਼ੇ ਨੂੰ ਢਾਉਣ ਦੇ ਆਰਡਰ ਦਿੱਤੇ ਇਹਨਾਂ ਨੇ ਅੱਜ ਤੱਕ ਉਹ ਆਰਡਰਾਂ ਨੂੰ ਪੰਚਾਇਤਾਂ ਇਹਨਾਂ ਦੇ ਟਾਈਮ ਦੀਆਂ ਬਣਦੀਆਂ ਆ ਰਹੀਆਂ ਨੇ ਉਸ ਆਰਡਰ ਨੂੰ ਦਵਾਈ ਰੱਖਿਆ ਸੋ ਅਸੀਂ ਬਕਾਇਦਾ ਪ੍ਰੋਪਰ ਚੈਨਲ ਰਾਈਓ ਕਾਗਜ਼ ਕਢਾ ਕੇ ਆਇਆ ਜਿਹਦੇ ਵਿੱਚ ਸ਼ਰਯਾਮ ਲਿਖਿਆ ਹੈ ਜੀ ਇਹਨਾਂ ਦੇ ਮਕਾਨ ਜਿਹੜੇ ਨੇ ਉਹ ਢਵਾ ਕੇ ਪੰਚਾਇਤ ਦੇ ਹਵਾਲੇ ਹੋ ਜਾਣਾ ਕੀਤੀ ਜਾਵੇ ਤੇ ਇਹ ਅਸੀਂ ਇਤਰਾਜ਼ ਜਿਹੜਾ ਮਾਨਜੋਗ ਵੀਡੀਓ ਸਾਹਿਬ ਕੋਲ ਆਰੋ ਸਾਹਿਬ ਕੋਲ ਦੇ ਕੇ ਗਏ ਆਂ ਜੀ ਤੇ ਉਹ ਸਾਡਾ ਜਿਹੜਾ ਇਤਰਾਜ਼ ਹੈ ਜੀ ਉਹ ਵੀਡੀਓ ਸਾਹਿਬ ਨੇ ਜਾਂ ਆਰੋ ਸਾਹਿਬ ਨੇ ਕਿਸੇ ਤਰੀਕੇ ਦੂਜੀ ਪਾਰਟੀ ਦੇ ਨਾਲ ਮਿਲੀਭੁਗਤ ਕਰਕੇ ਉਹ ਸਾਡਾ ਕਿਸੇ ਪ੍ਰੋਪਰ ਚੈਨਲ ਦੇ ਅਸੀਂ ਦੇਖ ਕੇ ਗਏ ਆਂ ਜੀ ਐਪਲੀਕੇਸ਼ਨ ਲਾ ਕੇ ਗਏ ਆਂ ਬਕਾਇਦਾ ਆਊਟਰ ਕੋਰਟ ਦਾ ਦੇਖ ਕੇ ਗਏ ਆਂ ਜੀ ਉਹ ਚੀਜ਼ ਨੂੰ ਇਹਨਾਂ ਨੇ ਲਕੋ ਲਿਆ ਕਿਸੇ ਪਾਸੇ ਨਹੀਂ ਲਾਇਆ ਗਿਆ ਤੇ ਸਾਡੀਆਂ ਉਹ ਫੈਲਾ ਇਹਨਾਂ ਦੀਆਂ ਪੱਕੀਆਂ ਰਾਦ ਹੋਣੀਆਂ ਚਾਹੀਦੀਆਂ ਸੀ ਜੋ ਇਹਨਾਂ ਨੇ ਨਹੀਂ ਕਰੀਆਂ ਸਰ ਸ਼ਾਮ ਤੱਕ ਅਸੀਂ ਕੱਲ ਬੈਠੇ ਰਹੇ ਆ ਜੀ ਕਿਉਂਕਿ ਸਾਰਾ ਦਿਨ ਸਰਕਾਰ ਨੇ ਦਿੱਤਾ ਸੀ ਜੀ ਜੇ ਇਤਰਾਜ਼ ਸੁਣੇ ਨਹੀਂ ਸੀ ਜਾਣੇ ਫਿਰ ਇਤਰਾਜ਼ ਦਾ ਦਿਨ ਦੇਣ ਦਾ ਮਤਲਬ ਹੀ ਨਹੀਂ ਸੀ ਜੀ ਇਸ ਕਰਕੇ ਇਹਨਾਂ ਨੇ ਸਾਰੀ ਆਪਣੀ ਮਿਲੀਭੁਗਤ ਕਰਕੇ ਉਹ ਚੀਜ਼ ਨੂੰ ਲੁਕੋਇਆ ਛਪਾਇਆ ਗਿਆ ਅਗਰ ਮੇਰੇ ਤੇ ਕੋਈ ਨਜਾਇਜ਼ ਕਬੜਾ ਸਿੱਧ ਹੁੰਦਾ ਮੈਂ ਆਪਣਾ ਪ੍ਰੋਪਰ ਹਲਫੀਆ ਬਿਆਨ ਦੇਣ ਨੂੰ ਤਿਆਰ ਆ ਜੀ ਕਿ ਮੇਰਾ ਮਕਾਨ ਜਿੱਥੇ ਵੀ ਸਾਬਤ ਹੁੰਦਾ ਉਹ ਹਟਾ ਦਿੱਤਾ ਜਾਵੇ। ਅਗਰ ਇਹਨਾਂ ਦਾ ਹੈ ਤਾਂ ਇਹ ਵੀ ਹਲਫੀਆ ਬਿਆਨ ਦੇ ਦੇਣਾ ਜੇ ਸਾਡਾ ਹੋਏਗਾ ਸਾਡਾ ਢਾਹ ਦੇਣਾ ਜੇ ਇਹ ਉਹਨਾਂ ਦਾ ਹੋਏਗਾ ਤਾਂ ਇਹ ਵੀ ਤਵਾ ਦੇਣਾ। ਕੋਈ ਪਾਰਟੀਵਾਦੀ ਕਰਕੇ ਲੱਗਦਾ ਜਾਂ ਕੋਈ ਛੋੜ ਇਹ ਤਾਂ ਜੀ ਚਲੋ ਪਾਰਟੀਵਾਦੀ ਲਾਲੋ ਜਾਨ ਅੰਦਰ ਕੀ ਮਿਲੀ ਭੁਗਤ ਹੋਈ ਆ ਜੀ ਇਹ ਤਾਂ ਤਾਂ ਅਸੀਂ ਨਹੀਂ ਕਹਿ ਸਕਦੇ। ਵੀਡੀਓ ਸਾਹਿਬ ਨੇ ਕੋਈ ਸਾਨੂੰ ਬਕਾਇਦਾ ਰਿਸਪੌਂਸ ਨਹੀਂ ਦਿੱਤਾ ਨਾ ਅਰੂ ਸਾਹਿਬ ਨੇ। ਹੁਣ ਅਸੀਂ ਹਾਈ ਕੋਰਟ ਜਾਵਾਂਗੇ ਜੀ। ਤਕਰੀਬਨ ਕੈਂਡੀਡੇਟ ਤੇ ਅਸੀਂ ਉੱਥੇ ਜਾ ਕੇ ਆਪਣੀ ਪਹਿਲ ਦਾਇਰ ਕਰਾਂਗੇ ਕੋਈ ਆਪਣੀ ਅਰਜੀ ਪੇਸ਼ ਕਰਾਂਗੇ ਜੀ ਕੀ ਨਾਮ ਨਹੀਂ ਛੋਟੇ ਮੇਰਾ ਨਾਮ ਮਨਜੀਤ ਸਿੰਘ ਹੈ ਜੀ ਕੀ ਮੈਟਰ ਹੈ ਜਿਹੜਾ ਤੁਹਾਡਾ ਇੱਕ ਦੂਜੇ ਟੈਲੀਗੇਸ਼ਨ ਬਣ ਆਇਆ ਹੈ ਦੇਖੋ ਜੀ ਮੈਂ ਸਰਪੰਚੀ ਚ ਖੜ ਰਿਹਾ ਜੀ ਤੇ ਜਿਹੜਾ ਬੰਦਾ ਮੇਰੇ ਤੇ ਅਬਜੈਕਸ਼ਨ ਲਾ ਰਿਹਾ ਉਹ ਵੀ ਮੇਰੇ ਅਪੋਜੀਟ ਸਰਪੰਚੀ ਦੇ ਵਿੱਚ ਖੜ ਰਿਹਾ ਇਸ ਕਰਕੇ ਉਹ ਬੰਦਾ ਮੇਰੇ ਤੇ ਇਹ ਬਲੇਮ ਲਾ ਰਿਹਾ ਵੀ ਮੈਂ ਅਨਜਾਇਬ ਕਾਬਿਲ ਨਾ ਬਟ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਮੈਂ ਆਪਣੀ ਜਗ੍ਹਾ ਲੈ ਕੇ ਆਪਣਾ ਮਕਾਨ ਬਣਾਇਆ ਹੋਇਆ ਰੋਪਰ ਉਹਦੀ ਰਜਿਸਟਰੀ ਮੇਰੇ ਕੋਲ ਹੈ ਜੀ ਫਰਦ ਦੇ ਵਿੱਚ ਮੇਰਾ ਨੇਮ ਹੈ ਜੀ ਔਰ ਉਸ ਮਕਾਨ ਦਾ ਨਕਸ਼ਾ ਵੀ ਮੈਂ ਬਣਾਇਆ ਹੋਇਆ ਜੀ ਉਹ ਵੀ ਮੇਰੇ ਕੋਲ ਹੈਗਾ ਜੀ ਤੇ ਇਹ ਬੰਦਾ ਜਾਣ ਕੇ ਮੇਰੇ ਤੇ ਬਲੇਮ ਪਾ ਰਿਹਾ ਕਿਉਂਕਿ ਪਿੰਡ ਜੋ ਪਿੰਡ ਹੈ ਪਿੰਡ ਜ਼ਿਆਦਾਤਰ ਤਕਰੀਬਨ 90% ਮੇਰੇ ਹੱਕ 'ਚ ਖੜਾ ਜੀ ਉਹ ਇਹਦੇ ਮਗਰ ਤਕਰੀਬਨ ਵਾਧੂ-ਵਾਧੂ 15 ਜਾਂ 10-15% ਲੋਕ ਹੋ ਸਕਦੇ ਨੇ ਇਸ ਕਰਕੇ ਇਹ ਬੰਦਾ ਮੇਰੇ ਤੇ ਬਲੇਮ ਪਾ ਰਿਹਾ ਜੀ ਬਾਕੀ ਹੋਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਬਾਕੀ ਇਹ ਜੋ ਚਾਹੁੰਦਾ ਆ ਵੀ ਇਹ ਕਹਿੰਦਾ ਨਜਾਇਜ਼ ਕਬਜ਼ਾ ਕਿਸ ਗੱਲ ਦਾ ਮੈਂ ਐਫ.ਡੀ. ਵੀਟ ਦੇ ਰਿਹਾ ਜੀ ਕਿ ਜਿੱਥੇ ਮੈਂ ਨਜਾਇਜ਼ ਕਬਜ਼ਾ ਹੈਗਾ ਉਹ ਨਿਯਾਇਕ ਦਾ ਖੋਤਾ ਤੁਸੀਂ ਮੇਰਾ ਜਾ ਕੇ ਢਾ ਸਕਦੇ ਹੋ ਜੀ ਇਹਦੇ ਚ ਮੈਨੂੰ ਕੋਈ ਰਾਜ ਨਹੀਂ ਹੋਊਗਾ ਜੀ ਤਾਂ ਫਿਰ ਕਰਨਾ ਕਰਦੇ ਹਾਂ ਹਾਂਜੀ ਤੇ ਕੋਈ ਬਾਕੀ ਇਹ ਹਾਂਜੀ ਕੋਈ ਪਾਰਟੀ ਪਾਰਟੀ ਬਾਰੇ ਦੇਖੋ ਜੀ ਇਹ ਆਮ ਆਦਮੀ ਪਾਰਟੀ ਦਾ ਬੰਦਾ ਜੀ ਇਹ ਅਸੀਂ ਅਸੀਂ ਘਰੇਲੂ ਨਹੀਂ ਬੰਦੇ ਆ ਜੀ ਤੇ ਇਸ ਕਰਕੇ ਜੋ ਇਹਨੇ ਪਿੰਡ ਦੇ ਵਿੱਚ ਬਹੁਤ ਧੱਕਾਸ਼ਾਹੀ ਕੀਤੀ ਪਹਿਲਾਂ ਤੁਸੀਂ ਲੋਕਾਂ ਦੇ ਪਰਚੇ ਕਰਵਾਏ ਆ ਜੀ ਤੇ ਇਸ ਕਰਕੇ ਅਸੀਂ ਮੰਨ ਲਓ ਇੱਕ ਪਿੰਡ ਦੇ ਵਿੱਚ ਜਿਵੇਂ ਮੰਨ ਲਓ ਵੀ ਸੇਵਾ ਸੁਸਾਇਟੀ ਸਾਡੀ ਬਣੀ ਹੋਈ ਆ ਪਿੱਛੇ ਅਸੀਂ ਅੱਖਾਂ ਦਾ ਕੈਂਪ ਵੀ ਲਗਾਇਆ ਸੀਗਾ ਜੀ ਸੇਵਾ ਕਰਦੇ ਆ ਪਿੰਡ ਦੇ ਵਿੱਚ ਹੋਰ ਲੋਕਾਂ ਜਿਵੇਂ ਕੋਈ ਗਰੀਬ ਹੁੰਦਾ ਜੋ ਵੀ ਅਸੀਂ ਮਦਦ ਕਰਦੇ ਆ ਰਾਸ਼ਨ ਪ੍ਰਤੀ ਮਦਦ ਕਰਦੇ ਆ ਬੱਚਿਆਂ ਦੀ ਫੀਸ ਪ੍ਰਤੀ ਮਦਦ ਕਰਦੇ ਆ ਜੀ ਇਹ ਗੱਲਾਂ ਜਿਹੜੀਆਂ ਚੁਭਦੀਆਂ ਜੀ ਇਹਨੂੰ ਇਸ ਕਰਕੇ ਇਹ ਬੰਦਾ ਜਿਹੜਾ ਸਾਡੇ ਤੇ ਬਲੇਮ ਕਰ ਰਿਹਾ ਜੀ ਇਹ ਤੇ ਇਹਨੇ ਕਬਜਾ ਵੀ ਕੀਤਾ ਹੋਇਆ ਜੀ ਨਜ਼ਾਰੇ ਕਬਜਾ ਇਹਦਾ ਉਹ ਸਾਡੇ ਕੋਲ ਇਹ ਆਪਾਂ ਡਾਕੂਮੈਂਟ ਪਏ ਆ ਜਿਸ ਨਿਸ਼ਾਨਦੇਹੀ ਪਈ ਆ ਜੀ 2006 ਦੀ ਜੀ ਉਹਦੇ ਵਿੱਚ ਇਹਦਾ ਪ੍ਰੋਪਰ ਨੇਮ ਵੀ ਹੈਗਾ ਜੀ ਹਾਂਜੀ ਉਹ ਹੋਰਨ ਗੱਲ ਹੋਈ ਸੀ ਉਹ ਕਹਿੰਦੇ ਵੀ ਮੈਂ ਐਫਡੋਕਟ ਨੂੰ ਤਿਆਰ ਆ ਮੇਰੇ ਜੀ ਹਾਂਜੀ ਉਹ ਆਰਡਰ ਦੀ ਕਾਪੀ ਦਿਖਾ ਰਹੀ ਸੀ ਕਹਿੰਦੇ 2013 ਦੇ ਵਿੱਚ ਹਾਂਜੀ ਤੁਹਾਡੇ ਫਾਸ ਸਾਹਿਬ ਦਿਕੰਦਰ ਸੂਟੇ ਜਿਹੜੀ ਉਹ ਅਦਾਦ ਨੇੜਾ ਹੋਣ ਜਾਰੀ ਕੀਤਾ ਸੀ ਜੀ ਉਹ ਕਿਹੜੀ ਜ਼ਮੀਨ ਦਾ ਉਹਦਾ ਕੋਈ ਹੁਕਮ ਨਹੀਂ ਹੋਇਆ ਜੀ ਇਦਾਂ ਦਾ ਕੋਈ ਹੁਕਮ ਨਹੀਂ ਹੋਇਆ ਜੀ ਕਿ ਕਬਜ਼ੇ ਨਹੀਂ ਹੈਗਾ ਜੀ ਕਿਸੇ ਦਾ ਹੁਣ ਕੋਈ ਕੋਰਟ ਡਿਸੀਜਨ ਨਹੀਂ ਹੈਗਾ ਜੀ ਇਦਾਂ ਦਾ ਕੋਈ ਮੇਰੇ ਤੇ ਕੋਈ ਕੋਰਟ ਦੀ ਰਿਪੋਰਟ ਨਹੀਂ ਹੈਗੀ ਕੋ ਦੇਖੋ ਜੀ ਜਦੋਂ ਹੁਣ ਵੀਡੀਓ ਸਾਹਿਬ ਨੇ ਸਾਨੂੰ ਐਨਓਸੀ ਦੇਤੀ ਹੈ ਜੀ ਨੋ ਆਪਾਂ ਲੋੜੀ ਆਪਾਂ ਨੂੰ ਦੇਤਾ ਜੀ ਉਹਨਾਂ ਨੂੰ ਫਾਰਮ ਦੇਤਾ ਜੀ ਉਹ ਦੇਖੋ ਸਾਰਾ ਕੁਝ ਉਹਨਾਂ ਨੇ ਦੇਖ ਭਾਲ ਕੇ ਨਹੀਂ ਉੱਥੇ ਜੀ ਐਵੇਂ ਤਾਂ ਸਾਡੇ ਨਹੀਂ ਦਿੱਤਾ ਜੀ ਤੁਸੀਂ ਜਿਹੜੇ ਮਕਾਨ ਤੇ ਹੈ ਤੁਹਾਡੇ ਕੋਲ ਤੁਸੀਂ ਪ੍ਰੋਪਰ ਕੰਮ ਮੇਰਾ ਆਪਣਾ ਮੇਰਾ ਮਕਾਨ ਮੇਰਾ ਸਾਡੇ ਮੇਰੇ ਕੋਲ ਪੇਪਰ ਪਏ ਆ ਜੀ ਜਿਹੜਾ ਦੋਨੇ ਇਹ ਸਭ ਸੰਪਤ ਪੜ ਰਹੇ ਨੇ ਲਾਫ ਸਿੰਘ ਜੀ ਤੁਹਾਡੇ ਕੋਲ ਪਹੁੰਚਿਆ ਨਹੀਂ ਤੇ ਉਹਨਾਂ ਦੇ ਨੇ ਲਾਇਆ ਸੀ ਉਹਨੇ ਕੋਲ ਪਹੁੰਚ ਗਿਆ ਦੇਖੋ ਇਹ ਮੇਰੇ ਕੋਲੇ ਇਤਰਾਜ਼ ਲੈ ਕੇ ਆਏ ਸੀ 1.5 ਵਜੇ ਤੇ 2:00 ਵਜੇ ਮੇਰੇ ਕੋਲੇ ਆਏ ਸੀ ਜੀ ਜਿੱਦਾਂ ਸਾਨੂੰ ਉੱਪਰੋਂ ਇਨਸਟਰਕਸ਼ਨਸ ਹੋਈਆਂ ਸੀ ਅਸੀਂ ਇਹਨਾਂ ਨੂੰ ਇਤਰਾਜ਼ ਲਿਆ ਉਹਦੀਆਂ ਫੋਟੋਆਂ ਖਿੱਚੀਆਂ ਤੇ ਉਹ ਕਿਉਂਕਿ ਇਹ ਬਲੌਕ ਜਿਹੜਾ ਡਿਵੈਲਪਮੈਂਟ ਦੇ ਪੰਚਾਇਤ ਅਫੀਸਰ ਹੈ ਉਹਨਾਂ ਦੇ ਅੰਡਰ ਹੁੰਦਾ ਕੰਮ ਹੈ ਕਬਜੀ ਵਗੈਰਾ ਉਹਨਾਂ ਨੇ ਦੇਖਣੀ ਆ ਅਸੀਂ ਉਹਨਾਂ ਨੂੰ ਭੇਜ ਦਿੱਤਾ ਸਾਰਾ ਉਹ ਬਾਅਦ ਵਿੱਚ ਮੈਂ ਫਿਜ਼ੀਕਲੀ ਉਹਨਾਂ ਨੂੰ ਸਾਰਾ ਕੁਝ ਸੜਾ ਦਿੱਤੀ ਤੇ 5 6 7 8 ਵਜੇ ਤੱਕ ਅਸੀਂ ਵੇਟ ਕਰਦੇ ਰਹੇ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਫਿਰ ਅਸੀਂ ਇਹ ਜੂਮ ਕੀਤਾ ਵੀ ਕੋਈ ਪ੍ਰੋਜੈਕਸ਼ਨ ਨਹੀਂ ਹੋਇਆ ਠੀਕ ਆ ਫਿਰ ਵੀ ਮੈਂ ਵੇਟ ਕਰਦਾ ਰਿਹਾ ਮੇਰੇ ਕੋਲੇ ਕੋਈ ਉਹਦਾ ਆਇਆ ਨਹੀਂ ਕਿ ਇਹਨਾਂ ਨੇ ਇੱਧਰੋਂ ਭੇਜਿਆ ਕਹਿੰਦੇ ਜੀ ਉੱਥੇ ਰੱਖ ਕੇ ਆਗੇ ਟੇਬਲ ਤੇ ਮੇਰੇ ਤੋਂ ਕੋਈ ਰਸੀਦ ਨਹੀਂ ਲਈ ਕਿ ਟੇਬਲ ਤੇ ਰੱਖਿਆ ਇਹਨਾਂ ਨੇ ਕੋਈ ਬੰਦਾ ਵੀਡੀਓ ਆਫਿਸ ਤੋਂ ਭੇਜਿਆ ਵੀ ਟੇਬਲ ਤੇ ਰੱਖ ਕੇ ਆਗੇ ਉੱਥੇ 20 ਬੰਦੇ ਤਰੇ ਫਿਰਦੇ ਆ ਜੀ ਪਰਸੋਂ ਘਟੋ ਘਟ ਉੱਥੇ 1000 ਬੰਦਾ ਖੜਾ ਹੋਣਾ ਠੀਕ ਹੈ ਕੱਲ ਵੀ ਕਾਫੀ ਬੰਦੇ ਸੀਗੇ ਦੇਖਣ ਆਏ ਸੀ ਰਿਸਟਾਂ ਮੈਨੂੰ ਉਹ ਜਿਹੜਾ ਇਹਨਾਂ ਨੇ ਇੱਥੋਂ ਭੇਜਿਆ ਉਹ ਮੈਨੂੰ ਮਿਲਿਆ ਤੋ ਮੈਨੂੰ ਜਦੋਂ ਕੋਈ ਦਾ ਜਵਾਬ ਹੀ ਨਹੀਂ ਆਇਆ ਕਿਉਂਕਿ ਡਿਸੀਜਨ ਬੀਡੀਪੀ ਉਹ ਨਹੀਂ ਲੈਣਾ ਇੱਕ ਮਤਲਬ ਦੇਖੋ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਵੱਲੋਂ ਕੋਈ ਕੰਮ ਮਤਲਬ ਸਾਰਾ ਤੁਸੀਂ ਜੋ ਤਰਾਸੀ ਦੂ ਪੰਚਾਇਆ ਗਿਆ ਕਿ ਤੁਹਾਨੂੰ ਨਹੀਂ ਲੱਗਦਾ ਵੀ ਅੰਦਰ ਕੋਈ ਗਲਤ ਕੰਮ ਹੋਇਆ ਜੀ ਵੀ ਜਾਣਬੁੱਝ ਕੇ ਇਹਨੂੰ ਗਾਇਬ ਕੀਤਾ ਗਿਆ ਕੁਝ ਕੀਤਾ ਦੇਖੋ ਇਹ ਮੈਂ ਇਹਦੇ ਵਿੱਚ ਮੈਂ ਇੰਦਾ ਕਿਤਾ ਕਹਿ ਸਕਦਾ ਮੇਰੇ ਕੋਲ ਮੈਂ ਜਿਹੜੀ ਸਪਸ਼ਟ ਗੱਲ ਕਰਦਾ ਮੇਰੇ ਕੋਲ WhatsApp ਤੇ ਰਿਕਾਰਡ ਪਿਆ ਤੁਸੀਂ ਭੇਜਿਆ ਹੋਣਾ ਭੇਜਿਆ ਹੋਇਆ ਤੁਸੀਂ ਤੁਸੀਂ ਤੇ ਲੈ ਗਿਆ ਕੀ ਤੁਸੀਂ ਉਹਨਾਂ ਕਰਵੇ ਕਰੋ ਜੀ 2 ਵਜੇ ਮੇਰੇ ਕੋਲੇ ਆਏ ਉਹ ਬਲੈਕ ਪਾਕੇ ਦੇ ਵਿੱਚ ਇਹਨਾਂ ਨੇ ਲਿਖਿਆ ਸੀ ਸਮਾਂ ਸੀ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਸਾਈਨ ਕਰ ਦਿਓ ਇਹ ਲੱਗਦਾ ਇਹ ਤਾਂ ਫੋਟੋਕਾਪੀ ਆ ਇਹਨਾਂ ਨੇ ਸਾਈਨ ਕੀਤੇ ਚਲੋ ਭੇਜ ਦਿਆ ਸੀ ਮੈਨੂੰ 5 6 ਵਜੇ ਤੇ ਮੈਂ ਇੱਥੇ ਬੈਠਾ ਰਿਆ ਮੈਂ ਮਾਸਟਰ ਟ੍ਰੇਨਰ ਸਾਹਿਬ ਨੂੰ ਲੈ ਕੇ ਇਹਨਾਂ ਨੂੰ ਬਿਠਾ ਲਿਆ ਇੱਥੇ ਅੱਧਾ ਘੰਟਾ ਸਾਨੂੰ ਕੁਝ ਨੀਗਰ ਮਿਲਿਆ ਛੱਡਿ ਜਾਣ ਤੋਂ ਬਾਅਦ ਇਹ ਉੱਥੇ ਰੱਖਿਆ ਹੈ ਉੱਥੋਂ ਕੌਣ ਜਾ ਕੇ ਲੈ ਗਿਆ ਸਾਨੂੰ ਨਹੀਂ ਮਿਲਿਆ ਜੀ ਪਾਰਵ ਮੇ ਤੱਕ ਅਸੀ ਰਿਪੋਰਟ ਦੇਣੀ ਸੀ ਲੇਟ ਕਰਨ ਕਰਕੇ ਸਮਾਂ ਸਾਨੂੰ ਸ਼ੋ ਕਾਸ ਨੋਟਿਸ ਵੀ ਮਿਲਿਆ ਵੀ ਤੁਸੀਂ ਲੇਟ ਕਿਉਂ ਕਰ ਰਹੇ ਅਸੀਂ ਭੇਜ ਦਿੱਤਾ ਵੀ ਆ ਸਾਡੇ ਕੋਲ ਚਾਹੇ ਤੁਸੀਂ ਆਪਣੀ ਕੋਈ ਆਬਜੈਕਸ਼ਨ ਲਾਉਂਗੇ ਜੀ ਹੁਣ ਜਿਹੜਾ ਤੁਸੀਂ ਮਤਲਬ ਤੁਹਾਡਾ ਜਿਹੜਾ ਇੱਕ ਇੱਕ ਜਿਹੜਾ ਲੋਕਤੰਤਰਿਕ ਜੋ ਪਰਿਗਰਹ ਚੱਲੀ ਸੀ ਉਹਨੂੰ ਉਲੰਘਣਾ ਕੀਤੀ ਹੈ ਕਿ ਤੁਸੀਂ ਆਪਣੀ ਰਿਐਕਸ਼ਨ ਕਰੋਗੇ ਜੋ ਤੁਹਾਡੀ ਪਾਵਰ ਹੈ ਨਹੀਂ ਮੇਰੇ ਕੋਲ ਇਹਦਾ ਨਹੀਂ ਕੋਈ ਪਾਵਰ ਨਹੀਂ ਮੈਂ ਕਿੱਥੇ ਆਬਜੈਕਸ਼ਨ ਕਰੂੰਗਾ ਜੀ ਮੇਰੇ ਕੋਲ ਇਹ ਕਾਗਜ਼ ਆ ਜਾਂਦੇ ਸਪੋਰਟਲੀ ਦੇ ਵਿੱਚ ਵਿਧਾਨ ਦੇ ਲਈ ਕਿਉਂਕਿ ਜਿਹੜਾ ਵਿਰੋਧੀ ਧਿਰ ਦੇ ਵੱਲੋਂ ਉਹਨਾਂ ਦੇ ਵੱਲੋਂ ਪਾਰਟੀ ਦੇ ਵੱਲੋਂ ਇਤਰਾਜ਼ ਲਾਇਆ ਗਿਆ ਸੀ ਜਾਂ ਉਹ ਕਿਉਂਕਿ ਆਫੀਸਰ ਦਾ ਸੇਮ ਉਹੀ ਹੈ ਨਾ ਚੈਨਲ ਉਹੀ ਸੀਗਾ ਪ੍ਰੋਪਰ ਨਹੀਂ ਉਹ ਜਿਹੜਾ ਕਿ ਪਹੁੰਚ ਦੂਜੀ ਪਾਰਟੀ ਦਾ ਮੇਰੇ ਕੋਲ ਉਹ ਦੂਸਰੀ ਦੂਸਰੀ ਕਲਸਟਰ ਹੈ ਉਹ ਦੂਸਰਾ ਕਲਸਟਰ ਸੀ ਉਹ ਮੇਰੇ ਕੋਲੇ ਨਹੀਂ ਸੀਗਾ ਉਹਨਾਂ ਨੂੰ ਫਿਜ਼ੀਕਲੀ ਫੜਾ ਕੇ ਗਏ ਕਿ ਨਹੀਂ ਕਿਹੜਾ ਮੈਨੂੰ ਫਿਜ਼ੀਕਲੀ ਨਹੀਂ ਫੜਾਇਆ ਨਾਮ ਮੇਰੇ ਤੋਂ ਕੋਈ ਰਸੀਦ ਲਈ ਹੈ ਜੀ ਤੇ ਮੇਰੇ ਕੋਲ ਮੈਂ ਕੇਸ ਉਹਨਾਂ ਦਾ ਦੇਖਿਆ ਬਾਅਦ ਦੇ ਵਿੱਚ ਕੱਲ ਇਹਨਾਂ ਨੇ ਮੈਨੂੰ ਦਿਖਾ ਲਿਆ ਮੈਨੂੰ ਲੱਗਾ ਠੀਕ ਹੈ ਜੇ ਮੈਂ ਪਹਿਲੀ ਕਿਤੇ ਵੀ ਮੈਨੂੰ ਮਾੜੀ ਜਿਹੀ ਨਜ਼ਰ ਤੇ ਨਿਗਾ ਪੈ ਜਾਂਦੀ ਮੈਂ ਜੈਸਾ ਯੋ ਕੈਂਡੀਡੇਟ ਕਰਾਦ ਕਰ ਦੇਣਾ ਸੀ ਪਰ ਮੇਰੇ ਕੋਲ ਨਹੀਂ ਪਹੁੰਚਿਆ ਬਸ ਪਰਸਾ ਦੇ ਕੀ ਮੈਟਰ ਇਹ ਮੈਟਰ ਇਦਾਂ ਹੈ ਜੀ ਅਸੀਂ ਖੜੇ ਹੋਏ ਆਂ ਜੀ ਪਿੰਡ ਸਤਾਵਗੜ ਤੋਂ ਕੈਂਡੀਡੇਟ ਜੀ ਇਹ ਮੇਰੇ ਬਰਾ ਖੜੇ ਹੋਇਆ ਜੀ ਬਲਵੀਰ ਸਿੰਘ ਮਨਜੀਤ ਸਿੰਘ ਪੁੱਤਰ ਬਲਵੀਰ ਸਿੰਘ ਜੀ ਗੰਗਾ ਸਿੰਘ ਪੁੱਤਰ ਜਰਨੈਲ ਸਿੰਘ ਜੀ ਇਹਨਾਂ ਤੇ ਮੈਂ ਇਤਰਾਜ਼ ਲਾਇਆ ਜੀ ਇਹ ਜੀ ਸ਼ਾਮਲਾੜ ਦੀ ਜ਼ਮੀਨ ਵਿੱਚ ਨਜਾਇਜ਼ ਕਬਜ਼ੇ ਨੇ ਜੀ ਇਹਨਾਂ ਤੇ ਇਤਰਾਜ਼ ਲਾਇਆ ਸੀ ਪਰ ਮੇਰੇ ਇਤਰਾਜ਼ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ ਇਸ ਕਰਕੇ ਅਸੀਂ ਚਾਉਂਦੇ ਆਂ ਜੀ ਸਾਡੇ ਜਿਹੜਾ ਇਤਰਾਜ਼ ਹੈ ਬਿਲਕੁਲ ਸਹੀ ਹੈ ਜੀ ਇਹਨਾਂ ਦੇ ਇਤਰਾਜ ਜਿਹੜਾ ਲੱਗਾ ਉਹ ਸ਼ੋਅ ਹੈ ਜੀ ਜਿਹੜਾ ਇਹਨਾਂ ਨੇ ਇਤਰਾਜ ਲਾਇਆ ਜੀ ਉਹ ਸਾਡੇ ਕੋਲ ਸ਼ੋਅ ਹੈ ਜਿਹੜਾ ਅਸੀਂ ਲਾਇਆ ਜੀ ਸਾਡਾ ਇਤਰਾਜ ਦਾ ਕੋਈ ਖਾਲੀ ਨਹੀਂ ਹੋਇਆ ਜੀ ਇਹਨਾਂ ਦੀ ਮਿਹਲੀ ਭੁਗਤ ਹੈ ਜੀ ਜਿਵੇਂ ਵੀ ਹੈ ਜੀ ਅੰਦਰ ਗੱਲ ਕੋਈ ਹੱਲ ਕੀਤਾ ਜਾਵੇ ਜੀ ਬਾਈਰ ਜੀ ਖਾਲਸਾ ਬਿਰਜ ਫਤੇ ਜੀ ਸਰ ਚਾਰ ਆਬਜੈਕਸ਼ਨਸ ਹੈ ਜੀ ਇੱਕ ਤਾਂ ਮਨਜੀਤ ਸਿੰਘ ਤੇ ਗੁਰਦੀਪ ਸਿੰਘ ਜੀ ਜੀ ਇੱਕ ਸਤਨਾਮ ਕਰੋ ਵਾਈਫ ਆਫ ਮਨਜੀਤ ਸਿੰਘ ਇਹ ਕਲਾਸ ਸਿੰਘ ਇਹਨਾਂ ਤੇ ਲੱਗੇ ਸੀ ਸਰ ਆਬਜੈਕਸ਼ਨਸ ਇਹ ਜੀ ਸਰ ਆਬਜੈਕਸ਼ਨਸ ਸਰ ਇੱਕ ਜਿਹੜਾ ਲਾਲ ਸਿੰਘ ਤੇ ਲੱਗਾ ਸੀ ਜਿਹੜੇ ਆਬਜੈਕਸ਼ਨ ਉਹ ਗਲਤ ਆਬਜੈਕਸ਼ਨ ਲਾਇਆ ਸੀ ਜੀ ਉਹਨਾਂ ਨੇ ਉਹ ਅਸੀਂ ਮਤਲਬ ਭੇਜਿਆ ਸੀ ਵੀ ਇਹ ਕਾਗਜ਼ ਰਿਜੈਕਟ ਕਰਨੇ ਨਹੀਂ ਬਣਦੇ ਤੇ ਮਨਜੀਤ ਸਿੰਘ ਗੁਰਦੀਪ ਸਿੰਘ ਸਤਰਾਮ ਕੋਰ ਵਾਲੇ ਜਿਹੜੇ ਆਬਜੈਕਸ਼ਨ ਸੀ ਸਰ ਉਹ ਸਹੀ ਸੀਗੇ ਉਹ ਅਸੀਂ ਰਿਪੋਰਟ ਇਹ ਕੀਤੀ ਸੀ ਕਿ ਰਿਜੈਕਟ ਕਰਨੇ ਕਾਗਜ਼ ਬਣਦੇ ਨਹੀਂ ਹਾਂਜੀ ਕਾਨੂੰਨ ਨੇ ਆਬਜੈਕਟ ਨਹੀਂ ਕੀਤਾ ਜੀ ਕੀ ਚਾਰਜ ਕਰਨ ਰਾਤਰੇ ਕਾਪੀ ਦਿੱਤੀ ਤੇ ਨਾ ਕਿਹਾ ਹੁਣ ਅਗਲੇ ਤੋਂ ਮੈਂ ਕਾਪੀ ਨਹੀਂ ਕਰਾਂ ਸਰ ਉਹਦੇ ਨੋਨਾ ਨੇ ਕੀ ਕੀਤਾ ਇਹ ਯਾਰ ਉਸ ਕੋਲੋਂ ਆਪ ਹੀ ਦੱਸ ਸਕਦੇ ਨੇ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਜਿਹੜੀ ਉਹਨਾਂ ਤੇ ਕਾਰਵਾਈ ਹੋਣੀ ਸਰ ਉਹ ਕੰਟਰੋਲਿੰਗ ਅਫਸਰ ਉਹ ਹੀ ਦੇਖਣਗੇ ਜੀ ਠੀਕ ਤੁਹਾਡੇ ਅਕੋਰਡਿੰਗ ਜਿਹੜੇ ਮਤੀ ਸਿੰਘ ਤੇ ਬਾਕੀ ਸਭ ਦਰਾਫਟ ਫਾਈਲ ਸਹੀ ਸਹੀ ਸੀ ਹਾਂ ਜੀ ਸਹੀ ਸੀ ਹਾਂ ਜੀ ਨਹੀਂ ਸਰ ਲੱਟ ਸਦਗਾ ਸਰ ਲੈਕਸ਼ਨ ਨਹੀਂ ਸਨ ਲੱਟ ਸਰ ਹਾਂ ਜੀ ਸਰ ਸੀਓ ਸਾਹਿਬ ਨੇ ਦਿੱਤਾ ਸੀ ਜੀ